ਨਾਲ ਕੀ ਦੁਸ਼ਮਣੀ ਸੀਗੀ? ਕਿਉਂ ਇਹ ਸਭ ਕੁਝ ਕੀਤਾ ਗਿਆ? ਕਿਉਂ ਪਲਾਨ ਕੀਤਾ ਗਿਆ? ਹਨੀ ਟਰੈਪ ਜੇ ਲਾਇਆ ਵੀ ਹੈ, ਜੇ ਉਹਨਾਂ ਨੂੰ ਪੈਸੇ ਚਾਹੀਦੇ ਸੀ ਤਾਂ ਪੈਸੇ ਦੀ ਮੰਗ ਕਰ ਲੈਂਦੇ, ਕੁਝ ਕਰ ਲੈਂਦੇ, ਉਹ ਵੀ ਕੋਈ ਮੰਗ ਨਹੀਂ ਕੀਤੀ। ਡੈੱਡ ਬੋਡੀ ਜਿਹੜੀ ਆ ਉਹ ਹਜੇ ਤੱਕ ਮਿਲ ਨਹੀਂ ਪਾਈ।
ਸਾਨੂੰ ਉਹ ਕੋਈ ਪ੍ਰੂਫ ਦੇਣ, ਉਹ ਸਾਡੇ ਤੋਂ ਸਿਰਫ ਟਾਈਮ ਮੰਗ ਰਹੇ ਆ, ਅਸੀਂ ਲੱਭਦੇ ਪਏ ਹਾਂ, ਉਹ ਸਿਰਫ ਇਹ ਕਹਿ ਰਹੇ ਆ। ਅੱਠ ਨੌ ਦਿਨ ਹੋ ਜਾਣੇ ਇੱਕ ਗੱਲ ਨੂੰ, ਇੱਕ ਬੱਚੇ ਦੇ ਗੁੰਮ ਹੋ ਜਾਣ ਨੂੰ, ਇੰਨਾ ਲੰਮਾ ਸਮਾਂ ਬਹੁਤ ਜ਼ਿਆਦਾ ਆ ਸਾਡੇ ਲਈ। ਸਾਨੂੰ ਪਤਾ ਹੈ ਅਸੀਂ ਇਸ ਸਿਚੁਏਸ਼ਨ 'ਚੋਂ ਕਿੱਦਾਂ ਲੰਘ ਰਹੇ ਹਾਂ।
ਇੱਥੇ ਪੰਜਾਬ ਦੇ ਵਿੱਚ ਹੁੰਦੇ ਅਸੀਂ ਸੀ ਬੀ ਆਈ ਦੀ ਜਾਂਚ ਕਰਾ ਲਾਂਗੇ, ਉਹਦੀ ਮੰਗ ਕਰ ਲਾਂਗੇ ਵੀ ਆਹ ਹੋਣੀ ਚਾਹੀਦੀ ਹੈ, ਕੋਈ ਜਾਂਚ ਲਾਓ ਇਹ 'ਤੇ, ਅਤੇ ਉੱਥੇ ਅਸੀਂ ਕੁਛ ਵੀ ਨਹੀਂ ਕਰ ਸਕਦੇ। ਕਹਿੰਦੇ ਉੱਥੇ ਕਾਨੂੰਨ ਬੜੇ ਅੱਛੇ, ਮੈਂ ਕਹਿੰਦਾ ਉੱਥੇ ਕਾਨੂੰਨ ਹੀ ਮਾੜੇ ਆ, ਜੋ ਹਲੇ ਤੱਕ ਕੋਈ ਇਸ ਗੱਲ ਦੇ ਨਤੀਜੇ 'ਤੇ ਨਹੀਂ ਪਹੁੰਚਿਆ। ਅੱਜ ਅੱਠ ਦਿਨ ਹੋ ਗਏ ਆ। ਜਦੋਂ ਉਹ ਅੱਠ ਨੌ ਮਹੀਨਿਆਂ ਦਾ ਸੀ, ਉਹਦੀ ਮਾਤਾ ਚਲੀ ਗਈ ਸੀ, ਮਰ ਗਈ।
ਨੌ ਮਹੀਨੇ ਤੋਂ।
ਹਾਂ, ਅੱਠ ਨੌ ਮਹੀਨਿਆਂ ਦਾ ਸੀ ਕੁੱਲ, ਪਾਲਿਆ ਸਾਰੇ ਪਰਿਵਾਰ ਨੇ ਇਕੱਠੇ ਨੇ। ਇੰਨੀਆਂ ਕਠਿਨਾਈਆਂ ਦੇ ਵਿੱਚ ਜਦੋਂ ਸੁੱਖ ਦਾ ਟਾਈਮ ਆਇਆ, ਪਰਮਾਤਮਾ ਨੇ ਐਡੀ ਵੱਡੀ ਕਰੋਪੀ ਇਹਦੇ ਪਰਿਵਾਰ 'ਤੇ ਸਿੱਟੀ ਹੈ, ਦੱਸ ਨਹੀਂ ਸਕਦੇ ਵੀਰੇ ਤੁਹਾਡੇ ਮੂਹਰੇ।
ਉਹਨੂੰ ਕਿਸੇ ਦਾ ਮੈਸੇਜ ਆਉਂਦਾ ਇੰਸਟਾਗ੍ਰਾਮ 'ਤੇ, ਮੈਸੇਜ ਦੇ ਥਰੂ ਉਹਨਾਂ ਦੇ ਉੱਥੇ ਚਲਾ ਜਾਂਦਾ ਹੈ, ਪਰ ਉਹਦੇ ਮੈਸੇਜ ਦੇ ਨਾਲ ਜਦੋਂ ਘਰ ਦੇ ਵਿੱਚ ਐਂਟਰ ਕਰਦਾ, ਉਹਨੂੰ ਕੋਈ ਡਾਊਟ ਹੁੰਦਾ ਹੈ, ਉਹ ਘਰ ਦੀ ਲੋਕੇਸ਼ਨ ਅਤੇ ਉਹ ਘਰ ਦਾ ਨੰਬਰ ਅਤੇ ਨਾਲ ਦੀ ਨਾਲ ਉਹ ਮੈਸੇਜ ਕਰਦਾ ਆਪਦੇ ਯਾਰਾਂ ਦੋਸਤਾਂ ਨੂੰ। ਪਹਿਲਾਂ ਉਹ ਘਰ ਦੀ ਫੋਟੋ ਅਤੇ ਲੋਕੇਸ਼ਨ ਭੇਜਦਾ। ਉਦੋਂ ਬਾਅਦ ਜਦੋਂ ਉਹ ਘਿਰ ਜਾਂਦਾ, ਆਪਦੇ ਜੋਰੋ ਦਾ ਯਾਰਾਂ ਦੋਸਤਾਂ ਨੂੰ ਜਿਹੜੇ ਉਹਦੇ ਪਿੱਛੇ ਸੀਗੇ ਟੋਰਾਂਟੋ, ਉਹਨਾਂ ਨੂੰ ਉਹ ਮੈਸੇਜ ਕਰਕੇ ਦੱਸਦਾ ਵੀ ਮੈਂ ਘਿਰ ਗਿਆ, ਵੀ ਮੈਂ ਖਤਰੇ 'ਚ ਹਾਂ। ਉਦੋਂ ਬਾਅਦ ਉਹਦਾ ਫੋਨ ਬੰਦ ਹੋ ਜਾਂਦਾ। ਉਸ ਟਾਈਮ ਬਾਕੀ ਕਮਰੇ ਜਿਹੜੇ ਖੁੱਲ੍ਹੇ ਸੀ ਉਹ ਉਹਨਾਂ ਨੇ ਚੈੱਕ ਕਰਾਤੇ, ਇੱਕ ਕਮਰਾ ਅੰਦਰੋਂ ਚੈੱਕ ਨਹੀਂ ਕਰਾਇਆ ਸੀ। ਉਹ ਕਹਿੰਦਾ ਜਿਹੜਾ ਉੱਥੇ ਕੋਈ ਬੰਦਾ ਬੱਚਾ ਰਹਿ ਰਿਹਾ ਸੀ, ਉਹ ਕਹਿੰਦਾ ਵੀ ਇੱਥੇ ਗੋਰੀ ਰਹਿੰਦੀ, ਉਹਨਾਂ ਨੇ ਚੈੱਕ ਨਹੀਂ ਕਰਵਾਇਆ। ਸਾਨੂੰ ਉਸ ਤੋਂ ਉਹਨਾਂ ਨੂੰ ਬੰਦੇ ਨੂੰ ਡਾਊਟ ਹੋਇਆ, ਉਹਨਾਂ ਨੇ ਫਿਰ ਮਤਲਬ ਕਿ ਪੁਲਿਸ ਰਪਟ ਕਰਾਈ, ਜਿਹੜੇ ਉਹਨੂੰ ਮੈਸੇਜ ਦੇ ਅਗੇਂਸਟ ਉਹ ਉੱਥੇ ਦੀ ਪੁਲਿਸ ਰਪਟ ਕਰਾਈ। ਫਿਰ ਸਾਨੂੰ ਦੋ ਤਰੀਕ ਨੂੰ ਉਹਦੇ ਬਾਰੇ ਪਤਾ ਲੱਗਿਆ, ਜਦੋਂ ਉੱਥੇ ਨਿਊਜ਼ ਚੱਲ ਪਈ ਵੀ ਨਵਦੀਪ ਸਿੰਘ ਧਾਲੀਵਾਲ ਗੁੰਮ ਹੈ।
ਜਿਹਦੇ 'ਤੇ ਇਲਜ਼ਾਮ ਲੱਗ ਰਿਹਾ ਉਹਨੇ ਹ- ਹਨੀ ਟਰੈਪ ਲਾਇਆ, ਉਸ ਕੁੜੀ ਦਾ ਹਜੇ ਤੱਕ ਕੁਝ ਪਤਾ ਲੱਗ ਪਿਆ? ਇਹ ਵੀ ਕਿਹਾ ਜਾ ਰਿਹਾ ਵੀ ਉਹ ਪਹਿਲਾਂ ਵੀ ਵਿਆਹੀ ਹੋਈ ਹੈ, ਇੱਥੇ ਪੰਜਾਬ ਦੇ ਵਿੱਚ ਵੀ ਵਿਆਹੀ ਹੋਈ ਹੈ, ਇਹ ਗੱਲਾਂ ਵੀ ਨਿਕਲ
ਲੋਕਾਂ ਦੀਆਂ ਅਫਵਾਹਾਂ ਨੇ ਵੀ ਉਹ ਫੜਿਆ ਗਿਆ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਆਡੀ ਮਤਲਬ ਕਿ ਆਰੀ ਨਾਲ ਉਹਦੀ ਬਾਡੀ ਕੱਟੀ ਗਈ। ਮੈਂ ਜਿਪਸੀ ਲੈਣੀ ਹੈ, ਮੈਂ ਇਹ ਕਰਨਾ, ਬੜੇ ਸ਼ੌਂਕ ਸੀ ਬੁਲਬੁਲੇ ਬੱਚਿਆਂ ਦੇ ਸੀ, ਉਹ ਮਨ ਦੇ ਵਿੱਚ ਹੀ ਰਹਿ ਗਏ ਸਾਰੇ। ਇਨਸਾਨ ਮਰਜ਼ੀ ਕਰ ਜੋ ਖਰੋ ਪਤਾ ਪਿਆ ਕੀ ਕਰ।
ਪਰਮਾਤਮਾ ਨੂੰ ਇਹ ਕਾਮਨਾ ਕਰਦੇ ਹਾਂ ਵੀ ਇਹ ਸੱਚੀ ਝੂਠੀਆਂ ਹੋ ਜਾਣ ਜਿਹੜੀਆਂ ਸਾਡੇ ਕੋਲੇ ਪਹੁੰਚੀਆਂ ਖਬਰਾਂ ਨੇ।
ਉਹਨੂੰ ਕਿਸੇ ਦਾ ਮੈਸੇਜ ਆਉਂਦਾ ਹੈ ਇੰਸਟਾਗ੍ਰਾਮ 'ਤੇ, ਮੈਸੇਜ ਦੇ ਥਰੂ ਉਹਨਾਂ ਦੇ ਉੱਥੇ ਚਲਾ ਜਾਂਦਾ ਹੈ, ਪਰ ਉਹਦੇ ਮੈਸੇਜ ਦੇ ਨਾਲ ਜਦੋਂ ਘਰ ਦੇ ਵਿੱਚ ਐਂਟਰ ਕਰਦਾ, ਉਹਨੂੰ ਕੋਈ ਡਾਊਟ ਹੁੰਦਾ ਹੈ, ਉਹ ਘਰ ਦੀ ਲੋਕੇਸ਼ਨ ਅਤੇ ਉਹ ਘਰ ਦਾ ਨੰਬਰ ਅਤੇ ਨਾਲ ਦੀ ਨਾਲ ਉਹ ਮੈਸੇਜ ਕਰਦਾ ਹੈ ਆਪਦੇ ਯਾਰਾਂ ਦੋਸਤਾਂ ਨੂੰ। ਪਹਿਲਾਂ ਉਹ ਘਰ ਦੀ ਫੋਟੋ ਅਤੇ ਲੋਕੇਸ਼ਨ ਭੇਜਦਾ ਹੈ। ਉਦੋਂ ਬਾਅਦ ਜਦੋਂ ਉਹ ਘਿਰ ਜਾਂਦਾ ਹੈ, ਆਪਦੇ ਜੋਰੋ ਦਾ ਯਾਰਾਂ ਦੋਸਤਾਂ ਨੂੰ ਜਿਹੜੇ ਉਹਦੇ ਪਿੱਛੇ ਸੀਗੇ ਟੋਰਾਂਟੋ, ਉਹਨਾਂ ਨੂੰ ਉਹ ਮੈਸੇਜ ਕਰਕੇ ਦੱਸਦਾ ਵੀ ਮੈਂ ਘਿਰ ਗਿਆ, ਵੀ ਮੈਂ ਖਤਰੇ 'ਚ ਹਾਂ। ਉਦੋਂ ਬਾਅਦ ਉਹਦਾ ਫੋਨ ਬੰਦ ਹੋ ਜਾਂਦਾ, ਫੋਨ ਚੱਲੀ ਜਾਂਦਾ, ਕੋਈ ਮਤਲਬ ਕਿ ਚੱਕ ਨਹੀਂ ਰਿਹਾ ਹੁੰਦਾ। ਕਾਫੀ ਫੋਨ ਵਗੈਰਾ ਲਾਏ ਉਹਨਾਂ ਨੇ। ਫਿਰ ਜਿਹੜੇ ਮੁੰਡਿਆਂ ਕੋਲ ਉਹ ਠਹਿਰਿਆ ਸੀ, ਉਹ ਜਾ ਕੇ ਬਾਅਦ 'ਚ ਦੇਖ ਕੇ ਵੀ ਆਏ ਨੇ ਉੱਥੇ, ਪਰ ਕੁਛ ਨਹੀਂ ਲੱਗਿਆ। ਉਹਨਾਂ ਨੇ ਉਸ ਟਾਈਮ ਬਾਕੀ ਕਮਰੇ ਜਿਹੜੇ ਖੁੱਲ੍ਹੇ ਸੀ, ਉਹ ਉਹਨਾਂ ਨੇ ਚੈੱਕ ਕਰਾਤੇ। ਇੱਕ ਕਮਰਾ ਅੰਦਰੋਂ ਚੈੱਕ ਨਹੀਂ ਕਰਾਇਆ ਸੀ। ਉਹ ਕਹਿੰਦਾ ਜਿਹੜਾ ਉੱਥੇ ਕੋਈ ਬੰਦਾ ਬੱਚਾ ਰਹਿ ਰਿਹਾ ਸੀ, ਉਹ ਕਹਿੰਦਾ ਵੀ ਇੱਥੇ ਗੋਰੀ ਰਹਿੰਦੀ, ਉਹਨਾਂ ਨੇ ਚੈੱਕ ਨਹੀਂ ਕਰਵਾਇਆ। ਸਾਨੂੰ ਉਸ ਤੋਂ ਉਹਨਾਂ ਨੂੰ ਬੰਦੇ ਨੂੰ ਡਾਊਟ ਹੋਇਆ। ਉਹਨਾਂ ਨੇ ਫਿਰ ਮਤਲਬ ਕਿ ਪੁਲਿਸ ਰਪਟ ਕਰਾਈ, ਜਿਹੜੇ ਉਹਨੂੰ ਮੈਸੇਜ ਦੇ ਅਗੇਂਸਟ ਉਹ ਉੱਥੇ ਉਹਦੀ ਪੁਲਿਸ ਰਪਟ ਕਰਾਈ। ਫਿਰ ਸਾਨੂੰ ਦੋ ਤਰੀਕ ਨੂੰ ਉਹਦੇ ਬਾਰੇ ਪਤਾ ਲੱਗਿਆ, ਜਦੋਂ ਉੱਥੇ ਨਿਊਜ਼ ਚੱਲ ਪਈ ਵੀ ਨਵਦੀਪ ਸਿੰਘ ਧਾਲੀਵਾਲ ਗੁੰਮ ਹੈ। ਅਤੇ ਦੋ ਤਰੀਕ ਨੂੰ ਸਾਨੂੰ ਪਤਾ ਲੱਗਿਆ ਉੱਥੋਂ, ਮਤਲਬ ਕਿ ਸਾਡੇ ਮੇਰੇ ਭਾਣਜਾ ਉੱਥੇ, ਭੂਆ ਜੀ ਦਾ ਦੋਹਤਾ ਉੱਥੇ ਹੈਗਾ, ਭੂਆ ਦੀ ਕੁੜੀ ਦਾ ਬੇਟਾ ਜਿਹੜਾ ਉੱਥੇ ਰਹਿ ਰਿਹਾ। ਜਦੋਂ ਉਹਨੇ ਗਾਹਾਂ ਦੂਸਰੇ ਮੇਰੀ ਭਾਣਜੀ ਨੂੰ ਫੋਨ ਕਰਿਆ, ਫਿਰ ਮੇਰੇ ਭਾਣਜੇ ਨੂੰ ਫੋਨ ਕਰਿਆ, ਫਿਰ ਉਹਨਾਂ ਨੇ ਸਾਨੂੰ ਫੋਨ ਕਰਿਆ, ਮੇਰੇ ਭਤੀਜੇ ਨੂੰ ਫੋਨ ਕਰਿਆ। ਸਾਨੂੰ ਫਿਰ ਉਹਦੇ ਬਾਰੇ ਮਿਸ ਬਾਰੇ ਪਤਾ ਲੱਗਿਆ ਵੀ ਉਹ ਬੰਦਾ ਮਿਸ ਹੈ। ਫਿਰ ਉਹ ਤੋਂ ਬਾਅਦ ਕੀ ਪੰਜ ਤਰੀਕ ਨੂੰ ਇਹ ਵੱਡੀ ਘਟਨਾ, ਸਾਨੂੰ ਫਿਰ ਮੈਸੇਜ ਆਉਂਦਾ ਉਹਨਾਂ ਦਾ, ਪੁਲਿਸ ਨਾਲ ਗੱਲਬਾਤ ਹੁੰਦੀ ਹੈ। ਜਦੋਂ ਉਹ ਤੋਂ ਪਹਿਲਾਂ ਪੁਲਿਸ ਦਾ ਮੇਰੇ ਕੋਲ ਫੋਨ ਆਉਂਦਾ, ਪੁਲਿਸ ਵਾਲੇ ਮੈਨੂੰ ਫੋਨ 'ਤੇ ਦੱਸ ਰਹੇ ਨੇ ਕਿ ਤੁਹਾਡਾ ਬੇਟਾ ਗੁੰਮ ਹੋ ਗਿਆ ਅਤੇ ਅਸੀਂ ਉਹਦੀ ਰਪਟ ਦਰਜ ਕਰ ਲਈ ਅਤੇ ਅਸੀਂ ਉਹਨੂੰ ਮਤਲਬ ਕਿ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਤੁਹਾਨੂੰ ਕਦੋਂ ਵੀ ਲੋੜ ਹੋਵੇ, ਮੇਰਾ ਫੋਨ 'ਤੇ ਰਾਬਤਾ ਕਰਿਓ। ਅਸੀਂ ਉਹ ਕੋਈ ਹਰਪ੍ਰੀਤ ਹੈਗਾ ਉੱਥੋਂ ਦਾ ਜਿਹੜਾ ਪੁਲਿਸ ਕਸਟਮ, ਜੋ ਵੀ ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਅਸੀਂ ਉਹਦੇ ਨਾਲ ਜੁੜੇ ਹੋਏ ਹਾਂ, ਰਾਬਤਾ ਵੀ ਕਾਇਮ ਕੀਤਾ। ਉਹਨੇ ਸਾਨੂੰ ਪੰਜ ਤਰੀਕ ਨੂੰ ਮਤਲਬ ਕਿ ਇਹ ਡਿਕਲੇਅਰ ਕਰਤਾ ਵੀ ਤੁਹਾਡੇ ਭਾਣ ਮਤਲਬ ਕਿ ਬੇਟੇ ਦਾ, ਨਵਦੀਪ ਸਿੰਘ ਦਾ ਮਰਡਰ ਹੋਇਆ। ਉਸ ਤੋਂ ਬਾਅਦ ਅੱਜ ਤੱਕ ਕੋਈ ਵੀ ਜਾਣਕਾਰੀ ਨਹੀਂ ਕਿਸੇ ਦੀ। ਉੱਥੇ ਮੇਰਾ ਭਾਣਜਾ, ਮੇਰੀ ਭਾਣਜੀ, ਹੋਰ ਰਿਸ਼ਤੇਦਾਰ, ਮੇਰਾ ਛੋਟਾ ਬੇਟਾ ਵੀ ਉੱਥੇ ਰਹਿੰਦਾ। ਉਦੋਂ ਬਾਅਦ ਜਿਹੜੇ ਮਤਲਬ ਕਿ ਮੇਰੀ ਭੂਆ ਜੀ ਦਾ ਲੜਕਾ ਵੀ ਹੈਗਾ, ਮੇਰਾ ਇੱਕ ਦੂਸਰਾ ਭਾਣਜਾ ਵੀ ਉੱਥੇ ਹੈਗਾ। ਕਾਫੀ ਉੱਥੇ ਸਾਡਾ ਪਰਿਵਾਰ ਹੈ, ਸਟਰਗਲ ਕਰ ਰਿਹਾ। ਉੱਥੋਂ ਦੇ ਮੰਤਰੀ ਵਗੈਰਾ ਵੀ, ਇੱਥੋਂ ਵੀ ਪੰਜਾਬ ਸਰਕਾਰ ਤੋਂ ਅਸੀਂ ਪਹੁੰਚ ਕਰਾਈ ਹੈ ਅਤੇ ਸੈਂਟਰ ਸਰਕਾਰ ਤੋਂ ਵੀ ਪਹੁੰਚ ਕਰਾਈ ਹੈ। ਦੇਖੋ ਕੁਦਰਤ ਹੈ ਹੁਣ ਉਹ ਮਤਲਬ ਕਿ ਜਦੋਂ ਪੁਲਿਸ ਵਾਲਿਆਂ ਨੂੰ ਅੱਜ ਸਵੇਰੇ ਗੱਲ ਹੋਈ ਹੈ, ਉਹ ਸਾਨੂੰ ਕੁਛ ਨਹੀਂ ਇਸ ਟੋਪਿਕ 'ਤੇ ਦੱਸ ਰਹੇ। ਲੋਕਾਂ ਦੀਆਂ ਅਫਵਾਹਾਂ ਨੇ ਵੀ ਉਹ ਫੜਿਆ ਗਿਆ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਆਡੀ ਮਤਲਬ ਕਿ ਆਰੀ ਨਾਲ ਉਹਦੀ ਬਾਡੀ ਕੱਟੀ ਗਈ। ਇਸ ਤਰ੍ਹਾਂ ਦੀ ਅੱਜ ਤਾਈਂ ਕੋਈ ਵੀ ਸਾਨੂੰ ਇਨਫੋਰਮੇਸ਼ਨ ਨਹੀਂ, ਕਿਤੇ ਕੋਈ ਡਿਕਲੇਅਰ ਨਹੀਂ, ਇਹ ਸਭ ਅਫਵਾਹਾਂ ਨੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਵੀ ਨਵਦੀਪ ਨਾਲ ਇਹ ਟ੍ਰੈਜਡੀ ਵਾਪਰੀ ਹੈ, ਮੈਂ ਉੱਥੋਂ ਦੀ ਸਰਕਾਰ ਨੂੰ, ਇੱਥੋਂ ਦੀ ਸਰਕਾਰ ਨੂੰ, ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਮੇਰੇ ਭਾਣਜੇ, ਮਤਲਬ ਕਿ ਮੇਰੇ ਬੇਟੇ ਦੀ ਜੋ ਵੀ ਉੱਥੇ ਡੈੱਡ ਬੋਡੀ ਹੈ, ਉਹਨੂੰ ਲੱਭ ਕੇ ਇੰਡੀਆ ਭੇਜਿਆ ਜਾਵੇ, ਤਾਂ ਕਿ ਜਿਹੜੇ ਇੰਡੀਆ ਦੇ ਬੱਚੇ ਆ ਉੱਥੇ ਮ ਸਹੀ ਢੰਗ ਨਾਲ ਕੰਮ ਕਰ ਸਕਣ। ਜੇ ਉਹਨਾਂ ਨੇ ਇਸ ਤਰ੍ਹਾਂ ਹੀ ਕੰਮ ਇਹ ਸਰਕਾਰ ਨੇ ਮਤਲਬ ਕਿ ਅਣਗਹਿਲੀ ਕੀਤੀ ਮੇਰੇ ਬੱਚੇ ਨੂੰ ਪਹੁੰਚਣ ਥਾਈਂ, ਨਾ ਮਤਲਬ ਕਿ ਉਹਦੀ ਡੈੱਡ ਬੋਡੀ ਵਗੈਰਾ ਵਗੈਰਾ ਕੁਛ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਬੱਚੇ ਜਾਣੇ, ਉਹ ਸਰਕਾਰ ਤਾਈਂ ਸਰਕਾਰ 'ਤੇ ਵੀ ਧੱਬਾ ਅਤੇ ਜਿਹੜਾ ਸਾਡਾ ਤਾਂ ਇਕਲੌਤਾ ਪੁੱਤ ਚਲੋ ਇਹ ਚਲਾ ਗਿਆ, ਜੋ ਬੇਟਾ ਮੇਰਾ ਨਾ ਪੂਰਾ ਹੋਣ ਵਾਲਾ ਘਾਟਾ ਜ਼ਿੰਦਗੀ 'ਚ ਹੁੰਦਾ ਨਹੀਂ। ਇਹ ਜਿਹੜੀ ਤੁਹਾਨੂੰ ਮੈਂ ਮਤਲਬ ਕਿ ਇੰਟਰਵਿਊ ਦੇ ਰਿਹਾ, ਇਹ ਇੱਕ ਬਸ ਮਜਬੂਰੀ ਹੈ ਵੀ ਜੋ ਤੁਸੀਂ ਆ ਰਹੇ ਹੋ, ਦੁੱਖ ਹੈ, ਦੁੱਖ ਇਹ ਨਾ ਤਾਂ ਸਹਿ ਤੇ ਸਹਿ ਹੈ, ਨਾ ਇਹਦੀ ਕੋਈ ਤੁਲਨਾ ਹੈ। ਇਹ ਇਨਸਾਨ ਮਰਜ਼ੀ ਮਰ ਜੂ। ਅੱਜ ਉਹ ਮੇਰਾ ਬੇਟਾ ਹੈ। ਮੈਂ ਉੱਥੋਂ ਦੀ ਸਰਕਾਰ ਨੂੰ ਅਤੇ ਇੱਥੋਂ ਦੀ ਸਰਕਾਰ ਨੂੰ ਕਹਿਣਾ ਕਿ ਇੱਥੋਂ ਦੀ ਸਰਕਾਰਾਂ ਨੂੰ ਵੀ ਬੱਚਿਆਂ ਨੂੰ ਜਿਹੜੇ ਨੌਕਰੀਆਂ ਦੇ ਇੱਥੇ ਪ੍ਰਬੰਧ ਕੀਤੇ ਜਾਣ ਅਤੇ ਆਪਣਾ ਬੱਚੇ ਵਿਦੇਸ਼ਾਂ 'ਚ ਨਾ ਜਾਣ। ਜਿਸ ਤਰ੍ਹਾਂ ਅੱਜ ਮੇਰੇ ਨਾਲ ਟ੍ਰੈਜਡੀ ਵਾਪਰੀ ਆ, ਵੀ ਹੋਰ ਕਿਸੇ ਦੇ ਬੱਚੇ ਨਾਲ ਨਾ ਵਾਪਰੇ। ਉੱਥੋਂ ਦੀ ਸਰਕਾਰ ਨੂੰ ਕਹਿਣਾ ਵੀ ਇਹਦੇ ਕਾਨੂੰਨ ਵਗੈਰਾ ਇਹ ਸਖਤ ਹੋਣੇ ਚਾਹੀਦੇ ਨੇ, ਵੀ ਜਿਹੜੇ ਤੁਸੀਂ ਇੱਥੇ ਇੰਡੀਆ ਦੇ ਬੱਚੇ ਜਾਂਦੇ ਆ, ਉਹਨਾਂ ਨੂੰ ਜੇ ਅਸੀਂ ਇੰਡੀਆ ਇੱਥੋਂ ਮਤਲਬ ਉੱਥੇ ਬੱਚੇ ਸਾਡੇ ਕੰਮ ਕਰਨ ਜਾਂਦੇ ਆ, ਨਸ਼ਾ ਤਾਂ ਇੱਥੇ ਹੀ ਬਥੇਰਾ, ਨਸ਼ੇ ਦੇ ਮਾਰੇ ਤਾਂ ਉੱਧਰ ਭੇਜਦੇ ਆ, ਤੁਹਾਡੇ ਉਦੋਂ ਵੀ ਵੱਧ ਨਸ਼ਾ। ਤੁਸੀਂ ਉੱਥੋਂ ਦੀ ਸਰਕਾਰ 'ਤੇ ਮੈਂ ਸੰਤੁਸ਼ਟ ਨਹੀਂ। ਉੱਥੋਂ ਦੀ ਜਿਹੜੀ ਸਰਕਾਰ ਆ ਜਾਂ ਉੱਥੋਂ ਦੀ ਪੁਲਿਸ ਆ, ਠੀਕ ਹੈ, ਤਹਿਕੀਕਾਤ ਜਾਂਦੀ ਹੋਊ। ਅੱਜ ਇੰਡੀਆ 'ਚ ਇਹ ਗੱਲ ਹੋਈ ਹੁੰਦੀ ਪੰਜਾਬ ਦੇ ਵਿੱਚ, ਅੱਜ ਨੂੰ ਇਹ ਕਤਲ ਸ ਸਲਾਖਾਂ ਦੇ ਪਿੱਛੇ ਹੁੰਦੇ, ਪਰ ਉਹ ਸਾਨੂੰ ਮਤਲਬ ਕਿ ਕੁਛ ਵੀ ਨਹੀਂ ਦੱਸ ਰਹੇ। ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹਦਾ ਮਾਪਿਆਂ ਦਾ ਬੇਟਾ ਚਲਾ ਗਿਆ, ਉਹਨਾਂ ਨੂੰ ਸਰਕਾਰ ਨੇ ਕੁਛ ਦੱਸਣਾ ਚਾਹੀਦਾ ਉਹਨਾਂ ਨੂੰ ਵੀ ਜੇ ਅੱਜ ਮੇਰੇ ਨਾਲ ਹੈ, ਕਿਸੇ ਦੇ ਹੋਰ ਪਰਿਵਾਰ ਨਾਲ ਟ੍ਰੈਜਡੀ ਨਾ ਵਾਪਰੀ। ਜੇ ਤੁਸੀਂ ਆਉਣ ਵਾਲੇ ਸਮਾਂ 'ਚ ਦਰਿੰਦਿਆਂ ਨੂੰ ਨਾ ਨੱਥ ਪਾਈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਨਾ ਦਿੱਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਵੀ ਘਾਤਕ ਹੈ ਤਾਂ ਸਾਡੇ ਬੱਚਿਆਂ ਲਈ ਵੀ ਘਾਤਕ ਹੈ।
ਉਹ ਕੁੜੀ ਦਾ ਜਿਹਦੇ 'ਤੇ ਇਲਜ਼ਾਮ ਲੱਗ ਰਿਹਾ ਉਹਨੇ Ho'ney Tr'ap ਲਾਇਆ, ਉਸ ਕੁੜੀ ਦਾ ਹਜੇ ਤੱਕ ਕੁਛ ਪਤਾ ਲੱਗ ਪਿਆ? ਇਹ ਵੀ ਕਿਹਾ ਜਾ ਰਿਹਾ ਵੀ ਉਹ ਪਹਿਲਾਂ ਵੀ ਵਿਆਹੀ ਹੋਈ ਹੈ, ਇੱਥੇ ਪੰਜਾਬ ਦੇ ਵਿੱਚ ਵੀ ਵਿਆਹੀ ਹੋਈ ਹੈ, ਇਹ ਗੱਲਾਂ ਵੀ ਨਿਕਲ ਕੇ ਆਈਆਂ।
ਠੀਕ ਹੈ, ਇਹ ਗੱਲਾਂ ਨਿਕਲਦੀਆਂ ਹੀ, ਪੰਜਾਬ 'ਚ ਵਿਆਹੀ ਹੋਈ ਹੈ ਉਹ, ਉੱਥੇ ਵੀ ਵਿ- ਉਹਨੇ ਵਿਆਹ ਕਰਵਾਇਆ ਹੋਇਆ, ਇੱਥੇ ਵੀ ਪੰਜਾਬ 'ਚ ਵਿਆਹੀ ਹੋਈ ਆ, ਉਹ ਪਤਾ ਲੱਗ ਗਿਆ। ਪਰ ਹਰ ਪਤੇ ਨੂੰ ਕੀ ਕਰੀਏ ਜਦੋਂ ਕੁੜੀ ਫੜੀ ਨਹੀਂ, ਕੋਈ ਅਰੈਸਟ ਨਹੀਂ ਹੋਈ, ਕੁਛ ਡਿਕਲੇਅਰ ਨਹੀਂ ਕਰ ਰਿਹਾ ਸਾਨੂੰ ਦੱਸ। ਕੋਈ ਕਹਿੰਦਾ ਸਾਨੂੰ ਹੋਰ ਬੰਦੇ ਡਿਕਲੇਅਰ ਕਰੇ ਆ, ਫੜੇ ਆ। ਜਿੰਨਾ ਚਿਰ ਸਾਨੂੰ ਮਤਲਬ ਕਿ ਸਬੂਤ ਪ੍ਰੂਫ ਸਾਡੇ ਕੋਲ ਕੋਈ ਆਉਂਦਾ ਨਹੀਂ, ਅਸੀਂ ਉਹਨਾਂ ਚਿਰ ਕੁਛ ਨਹੀਂ, ਇਹ ਚੀਜ਼ਾਂ ਅਫਵਾਹ ਹੀ ਸਮਝਦੇ ਹਾਂ।
ਕੁੜੀ ਦੀ ਫੋਟੋ ਨਵਦੀਪ ਨੇ ਭੇਜੀ ਸੀ?
ਨਹੀਂ, ਕੁੜੀ ਦੀ ਫੋਟੋ ਸਾਨੂੰ ਨਵਦੀਪ ਸਿੰਘ ਨੇ ਕੋਈ ਨਹੀਂ, ਉਹ ਜੋ ਵੀ ਉਹ ਹਨੀ ਟਰੈਕ 'ਤੇ ਲੱਗਿਆ, ਉਹਦੇ ਇੰਸਟਾਗ੍ਰਾਮ 'ਤੇ ਆਈ ਹੈ, ਉਹ ਸਾਰੇ ਮਤਲਬ ਕਿ ਮੀਡੀਆ 'ਚ।
ਅੱਛਾ, ਇੰਸਟਾ ਇੰਸਟਾਗ੍ਰਾਮ ਤੋਂ ਤੇ ਫੋਟੋ ਕੱਢੀ ਇੰਸਟਾਗ੍ਰਾਮ ਤੇ ਟ੍ਰੈਂਡਸ ਤੋਂ।
ਹਾਂ, ਇੰਸਟਾਗ੍ਰਾਮ 'ਤੇ, ਹਾਂ, ਚੈਟਸ 'ਤੇ ਫੋਟੋ ਹੈ, ਕਿਸੇ ਨੇ ਕੋਈ ਭੇਜੀ ਨਹੀਂ, ਕਿਸੇ ਨੇ ਕੁਛ ਕੀਤਾ ਨਹੀਂ, ਨਾ ਹੀ ਸਾਨੂੰ ਇਸ ਬਾਰੇ ਕੋਈ ਪਤਾ ਹੈ।
ਹੂੰ ਹੂੰ ਉੱਥੇ ਤੁਸੀਂ ਤੁਹਾਡਾ ਭਾਂਜਾ ਉੱਥੇ ਜਿਹੜਾ ਸਾਰੀ ਕੇਸ ਦੀ ਉਹ ਗੱਲ ਉਹ ਜਾਣਕਾਰੀ ਦਿੰਦਾ ਰਹਿੰਦਾ ਇਸ ਕੇਸ ਬਾਰੇ?
ਹਾਂਜੀ ਹਾਂਜੀ, ਉੱਥੇ ਮੇਰਾ ਭਾਣਜਾ ਕੁਲਵਿੰਦਰ ਸਿੰਘ ਸਿੱਧੂ ਉੱਥੇ, ਉਹ ਆਪਦੀ ਖੁਦ ਦੀ ਉਹਦੀ ਟਰਾਂਸਪੋਰਟ ਆ, ਰੋਇੰਟਨ ਦੇ ਵਿੱਚ ਰਹਿ ਰਿਹਾ ਉਹ।
ਹੂੰ।
ਉਹ ਉੱਥੇ ਹੁਣ ਉੱਦਾਂ ਦੀ ਸਾਡਾ ਸਾਰਾ ਪਰਿਵਾਰ, ਜਿੰਨੇ ਵੀ ਮੇਰੇ ਨੇੜੇ ਦੇ ਰਿਲੇਟਿਵ, ਜਿੰਨਾ ਵੀ ਉੱਥੇ ਮੇਰਾ ਖੂਨ ਦਾ ਰਿਸ਼ਤਾ ਹੈ, ਸਾਰੇ ਉੱਥੇ ਹੀ ਨੇ। ਉਹ ਲੱਭ ਰਹੇ ਨੇ ਵਾਰ ਵਾਰ ਟਰਾਈ, ਉਹਨਾਂ ਨੂੰ ਵੀ ਮਤਲਬ ਕਿ ਮੈਨੂੰ ਜੋ ਜਾਣਕਾਰੀ ਜਿੰਨੀ ਕੁ ਮਿਲਦੀ ਆ ਉਹ ਵੀ ਦਿੰਦੇ ਆ ਪੁਲਿਸ ਨੂੰ, ਉਹ ਵੀ ਮਿਲਦੇ ਆ ਉੱਥੋਂ ਦੇ ਮੰਤਰੀਆਂ ਨੂੰ। ਇੱਥੋਂ ਦੀ ਸਰਕਾਰ ਨੇ ਵੀ, ਜਦੋਂ ਇੱਥੋਂ ਦੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਵੀ ਐਸ ਪੀ ਓਬਰਾਏ ਨੇ ਸਾਹਿਬ ਨੇ ਵੀ, ਮਤਲਬ ਕਿ ਮਨਿੰਦਰ ਸਿਰਸਾ ਜੀ ਨੇ, ਜਿਹਦਾ ਜਿਹਦਾ ਨਾਂ ਲਈਏ, ਬਲਵੰਤ ਸਿੰਘ ਰਾਮੂ ਵਾਲੇ ਨੂੰ ਵੀ ਅਸੀਂ ਮਤਲਬ ਕਿ ਸਾਰੇ ਰਿਕੁਐਸਟਾਂ ਲੋਕਾਂ ਨੂੰ ਭੇਜੀਆਂ ਕਿ ਸਾਡੇ ਬੱਚੇ ਦੀ ਉਧਰੋਂ ਡੈੱਡ ਬਾਡੀ ਲੱਭ ਕੇ, ਉਧਰੋਂ ਕੈਨੇਡਾ ਸਰਕਾਰ ਨੂੰ ਅਪੀਲ ਹੈ ਵੀ ਸਾਡੇ ਬੱਚੇ ਦੀ ਡੈੱਡ ਬਾਡੀ ਲੱਭ ਕੇ ਸਾਡੇ ਇੰਡੀਆ ਵਾਪਸ ਭੇਜੀ ਜਾਵੇ।
ਨਵਦੀਪ ਕਹਿੰਦਾ ਹੀ ਹੋਣਾ ਵੀ ਹੁਣ ਵਰਕ ਪਰਮਿਟ 'ਤੇ ਆ, ਪੀ ਆਰ ਹੋਣ ਵਾਲੀ ਆ, ਤੁਹਾਨੂੰ ਵੀ ਬੁਲਾ ਲੈਣਾ, ਇਹੋ ਜਿਹੀਆਂ ਗੱਲਾਂ ਆਮ ਕਰਦਾ।
ਨਾ ਉਹਦੇ ਵੀ ਇਹੋ ਜਿਹੀਆਂ ਗੱਲਾਂ ਸਾਰੀਆਂ ਕਰਦਾ ਸੀ। ਆ ਪਿੱਛੇ ਜੇ ਮੈਂ ਇੱਥੇ ਜਿਸ ਰਿਹਾ ਥਾਂ 'ਤੇ ਰਹਿ ਰਿਹਾ, ਕਹਿੰਦਾ, ਮੈਂ ਆਖਿਆ ਪੁੱਤ ਮੈਂ ਕੋਠੀ ਪਾਵਾਂ, ਮੈਂ ਕੋਠੀ ਮੇਰੀ ਉੱਧਰ ਬਾਜ਼ਾਰ ਸੀ, ਮੈਂ ਇੱਥੇ ਹੁਣੀ ਸ਼ਿਫਟ ਕਰਿਆ ਥੋੜ੍ਹੇ ਦੋ ਕੁ ਮਹੀਨੇ, ਦੋ ਢਾਈ ਮਹੀਨੇ ਹੋਏ ਆ। ਉਹ ਕਹਿੰਦਾ ਡੈਡੀ ਮੈਂ ਕੋਠੀ ਆ ਕੇ ਪਾਵਾਂਗੇ, ਦੂਸਰੇ ਨਾਲ ਮੇਰੇ ਭਤੀਜੇ ਆ ਵੀ ਆਪਾਂ ਇਕੱਠੀਆਂ ਸਾਈਡਾਂ 'ਤੇ ਕੋਠੀਆਂ ਪਾਵਾਂਗੇ, ਗੱਡੀਆਂ ਘੁੰਮਦੀਆਂ ਵਿਚਾਲੇ ਪਾਰਕ ਰੱਖਾਂਗੇ, ਵੀ ਕਾਫੀ ਅੱਧੇ ਕਿੱਲੇ 'ਚ ਕੋਠੀ ਪਾਵਾਂਗੇ। ਅੱਧਾ ਕਿੱਲਾ ਪਿੱਛੇ ਮਤਲਬ ਕਿ ਹੋਰ ਵਾਹਣ ਵੀ ਖਰੀਦਿਆ ਸੀ। ਕਾਫੀ ਲੰਮਾ ਚੌੜਾ ਸੋਚਾਂ ਬਹੁਤ ਵੱਡੀਆਂ ਸੀ। ਮੇਰੇ ਭਤੀਜਿਆਂ ਨੂੰ ਵੀ ਕਹਿੰਦਾ ਸੀ, ਮ ਬੇਟਾ ਮੇਰਾ ਭਤੀਜਾ ਜੱਸੀ ਹੈ ਇੱਕ, ਉਹਨੂੰ ਕਹਿੰਦਾ ਮਤਲਬ ਕਿ ਜਿਹੜੀ ਗੱਡੀ 'ਤੇ ਤੂੰ ਹੱਥ ਧਰੇਂਗਾ ਉਹ ਦੇ ਦੇਊਂ, ਮੈਂ ਜਿਪਸੀ ਲੈਣੀ ਹੈ, ਮੈਂ ਇਹ ਕਰਨਾ। ਬੜੇ ਸ਼ੌਂਕ ਸੀ ਬੁਲਬੁਲੇ ਬੱਚਿਆਂ ਦੇ ਸੀ, ਉਹ ਮਨ ਦੇ ਵਿੱਚ ਹੀ ਰਹਿ ਗਏ ਸਾਰੇ। ਇਨਸਾਨ ਮਰ ਜੇ ਮਰ ਜੂ, ਦੱਸ ਬਿਆਨ ਨਹੀਂ ਕਰ ਸਕਦਾ, ਬਸ ਹੁਣ ਬੋਲ ਨਹੀਂ ਹੁੰਦਾ।
ਤਾਂ ਨਵਦੀਪ ਦੇ ਭੈਣ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਕੋਈ ਜਾਣਕਾਰੀ ਹਜੇ ਤੱਕ ਇਹ ਲੱਗਦਾ ਕੀ ਹੈ ਵੀ ਹੋਇਆ ਕੀ ਅਸਲ ਦੇ ਵਿੱਚ? ਕਿਉਂਕਿ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ ਸ਼ਾਇਦ ਉਹਨੂੰ ਕੋਈ ਵੀ ਦੁਸ਼ਮਣੀ ਵੀ ਨਹੀਂ ਉਹਦੀ ਕੋਈ ਲੱਗ ਰਹੀ ਹੈ, ਇੰਨਾ ਕੁਛ ਲੱਗ ਹੀ ਨਹੀਂ ਰਿਹਾ।
ਜਿੱਥੋਂ ਤੱਕ ਸਾਨੂੰ ਪਤਾ ਨਾ, ਸਾਡੇ ਨਾਲ ਗੱਲ ਹੁੰਦੀ ਸੀ ਕਿ ਉਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ, ਜਦੋਂ ਕਿ ਉਹਦਾ ਫਰੈਂਡ ਸਰਕਲ ਬਹੁਤ ਜ਼ਿਆਦਾ ਵੱਡਾ ਸੀ। ਪਰ ਜਿ ਨਾ ਅਸੀਂ ਉਸ ਕੁੜੀ ਨੂੰ ਜਾਣਦੇ ਹਾਂ ਜਿਹਨੇ ਉਹਨੂੰ ਮੈਸੇਜ ਕੀਤਾ, ਨਾ ਮਤਲਬ ਸ਼ਾਇਦ ਨਵੀ ਵੀ ਨਹੀਂ ਜਾਣਦਾ ਸੀ। ਉਹ ਆਪਣੇ ਇੱਕ ਫਰੈਂਡਸ ਦੇ ਕਹਿਣ 'ਤੇ I think ਉਹ ਚਲਾ ਗਿਆ ਚੈੱਕ ਕਰਨ ਕਿ ਫਰੋਡ ਹੈ ਜਾਂ ਕੁਛ ਵੀ ਹੈਗਾ ਆ। ਪਰ ਮਤਲਬ ਅਸੀਂ ਜਿਹੜੀ ਕੈਨੇਡਾ ਦੀ ਸਰਕਾਰ ਹੈ, ਅਸੀਂ ਉਹ ਤੋਂ ਬਹੁਤ ਡਿਸਪੁਆਇੰਟਡ ਹਾਂ, ਕਿਉਂਕਿ ਉਹ ਸਾਨੂੰ ਕੋਈ ਪ੍ਰੂਫ ਨਹੀਂ ਦੇ ਰਹੀ ਕਿ ਮਤਲਬ ਮੇਰੇ ਬ੍ਰਦਰ ਦਾ ਮਰਡਰ ਹੋਇਆ ਆ। ਅਸੀਂ ਉਹਨਾਂ ਟਾਈਮ ਮਤਲਬ ਟਰਸਟ ਨਹੀਂ ਕਰ ਸਕਦੇ ਕਿ ਮੇਰੇ ਬ੍ਰਦਰ ਦਾ ਮਰਡਰ ਹੋਇਆ। ਸਾਨੂੰ ਕੋਈ ਉਹ ਇੱਕ ਪ੍ਰੂਫ ਦੇ ਦੇਵੇ ਕਿ ਅਸੀਂ ਮੰਨ ਲਈਏ, ਅਸੀਂ ਇੱਥੇ ਕੁਛ ਆਪਣਾ ਜਿਹੜੇ ਵੀ ਸਾਡੇ ਹੈਗਾ ਉਹ ਅਸੀਂ ਆਪਣਾ ਕਰ ਸਕੀਏ, ਅਸੀਂ ਸਬਰ ਕਰ ਲਈਏ ਕਿ ਮੇਰੇ ਬ੍ਰਦਰ ਦਾ ਮਰਡਰ ਹੋਇਆ। ਉਹਨਾਂ ਟਾਈਮ ਅਸੀਂ ਯਕੀਨ ਨਹੀਂ ਕਰ ਸਕਦੇ। ਉਸ ਉਨੱਤੀ ਤਰੀਕ ਦਾ ਮੇਰਾ ਬ੍ਰਦਰ ਗੁੰਮ ਹੋਇਆ, ਦੋ ਤਰੀਕ ਨੂੰ ਸਾਨੂੰ ਖਬਰ ਮਿਲਦੀ ਹੈ ਕਿ ਉਹ ਗੁੰਮ ਹੋ ਗਿਆ ਆ। ਪੰਜ ਤਰੀਕ ਨੂੰ ਸਾਨੂੰ ਪੁਲਿਸ ਕਹਿੰਦੀ ਹੈ ਕਿ ਉਹਦਾ ਮਰਡਰ ਹੋ ਗਿਆ ਆ। ਪਰ ਮਤਲਬ ਗੱਲ ਇਹ ਹੈ ਕਿ ਅੱਜ ਅੱਠ ਤਰੀਕ ਹੋ ਗਈ ਹੈ, ਅੱਜ ਅਸੀਂ ਸਟਿਲ ਉਹਨਾਂ ਨਾਲ ਅਸੀਂ ਪੁਲਿਸ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਪਏ ਹੈ ਕਿ ਅਸੀਂ ਤੁਹਾਨੂੰ ਕੁਛ ਦੱਸ ਨਹੀਂ ਸਕਦੇ।
ਇਹ ਚੀਜ਼ ਪੰਜਾਬ ਦੇ ਵਿੱਚ ਹੋਈ ਹੁੰਦੀ, ਹੁਣ ਨੂੰ I think ਮੇਰੇ ਬ੍ਰਦਰ ਦੀ ਜੇ ਡੈਡ ਬੋਡੀ ਵੀ ਸੀ ਤਾਂ ਸਾਨੂੰ ਉਹ ਵੀ ਮਿਲਦੀ, ਠੀਕ ਹੈ, ਉਹ ਜਿਹੜੇ ਉਹਦੇ ਕਾਤਲ ਸੀ ਉਹ ਵੀ ਫੜੇ ਜਾਂਦੇ। ਨਾ ਸਾਨੂੰ ਪਤਾ ਹੈ ਕਿ ਉਹ ਕੁੜੀ ਫੜੀ ਗਈ ਜਾਂ ਕੋਈ ਜਿਨ੍ਹਾਂ ਨੇ ਕੋਈ ਮੁੰਡਿਆਂ ਨੇ ਉੱਥੇ ਕੋਈ ਮਾਰਿਆ ਜਾਂ ਕੋਈ ਟਰੈਪ ਜੋ ਵੀ ਜਿਨ੍ਹਾਂ ਨੇ ਲਗਾਇਆ ਕਿ ਉਹ ਫੜੇ ਗਏ। ਮਤਲਬ ਅਸੀਂ ਅਪੀਲ ਇਹ ਕਰ ਰਹੇ ਹਾਂ ਕਿ ਸਾਨੂੰ ਕੁਛ ਤਾਂ ਮਤਲਬ ਪਤਾ ਲੱਗੇ ਨਾ ਕਿ ਅਸੀਂ ਕਿਵੇਂ ਯਕੀਨ ਕਰ ਸਕਦੇ ਹਾਂ ਇੱਕ ਸਿਰਫ ਕਹਿਣ ਦੇ ਉੱਤੇ ਕਿ ਹਾਂ ਮਤਲਬ ਤੁਹਾਡੇ ਬ੍ਰਦਰ ਦਾ ਜਾਂ ਤੁਹਾਡੇ ਬੇਟੇ ਦਾ ਕਿ ਮਰਡਰ ਹੋ ਗਿਆ ਆ, ਹੈ ਨਾ। ਜਿੰਨਾ ਟਾਈਮ ਸਾਨੂੰ ਕੋਈ ਗੱਲ ਨਹੀਂ ਪਤਾ ਲੱਗਦੀ, ਅਸੀਂ ਯਕੀਨ ਨਹੀਂ ਕਰ ਸਕਦੇ। ਸਾਨੂੰ ਉਹ ਕੋਈ ਪ੍ਰੂਫ ਦੇਣ, ਉਹ ਸਾਡੇ ਤੋਂ ਸਿਰਫ ਟਾਈਮ ਮੰਗ ਰਹੇ ਆ, ਅਸੀਂ ਲੱਭਦੇ ਪਏ ਹਾਂ, ਉਹ ਸਿਰਫ ਇਹ ਕਹਿ ਰਹੇ ਆ। ਅੱਠ ਨੌ ਦਿਨ ਹੋ ਜਾਣੇ ਇੱਕ ਗੱਲ ਨੂੰ, ਇੱਕ ਬੱਚੇ ਦੇ ਗੁੰਮ ਹੋ ਜਾਣ ਨੂੰ, ਇੰਨਾ ਲੰਮਾ ਸਮਾਂ ਬਹੁਤ ਜ਼ਿਆਦਾ ਆ ਸਾਡੇ ਲਈ। ਸਾਨੂੰ ਪਤਾ ਹੈ ਅਸੀਂ ਇਸ ਸਿਚੁਏਸ਼ਨ 'ਚੋਂ ਕਿੱਦਾਂ ਲੰਘ ਰਹੇ ਹਾਂ।
ਮੈਨੂੰ ਪਤਾ ਔਖਾ ਬਹੁਤ ਹੁੰਦਾ। ਉਹ ਇੰਸਟਾ ਆਈਡੀਜ਼ ਵੀ ਕਹਿੰਦੇ ਬਾਅਦ ਚੋਂ ਬੰਦ ਕਰਤੀਆਂ, ਵੀ ਪ੍ਰੋਪਰਲੀ ਬਣਾਈਆਂ ਹੀ ਸ਼ਾਇਦ ਉਹ ਨੇੜੇ ਤੇੜੇ ਹੀ ਸੀਗੀਆਂ, ਉਹ ਉਸ ਤੋਂ ਬਾਅਦ ਸਾਰੀਆਂ ਬੰਦ ਕਰ ਦਿੱਤੀਆਂ।
ਸਾਨੂੰ ਇਸ ਚੀਜ਼ ਦਾ ਮਤਲਬ ਕੁਛ ਨਹੀਂ ਪਤਾ, ਅਸੀਂ ਉਸ ਮਤਲਬ ਉਸ ਬਾਰੇ ਜਾਣਦੇ ਹੀ ਨਹੀਂ ਹੈਗੇ, ਕਿਉਂਕਿ ਸਾਡੀ ਉਸ ਵਿਸ਼ੇ 'ਤੇ ਕੋਈ ਗੱਲ ਹੋਈ ਨਹੀਂ ਹੈਗੀ, ਕਿਉਂਕਿ ਮੇਰਾ ਬ੍ਰਦਰ we I think ਉਹਨੂੰ ਨਹੀਂ ਜਾਣਦਾ ਸੀਗਾ। ਉਹ ਬਾਅਦ 'ਚ ਡਿਲੀਟ ਹੋਈਆਂ ਜਾਂ ਕੀ ਹੋਇਆ ਇਹ ਸਾਨੂੰ ਨਹੀਂ ਪਤਾ ਹੈਗਾ।
ਨਵਦੀਪ ਨਾਲ ਉਸ ਤੋਂ ਪਹਿਲਾਂ ਗੱਲ ਹੋਈ ਸੀਗੀ ਕੁਝ ਦਿਨਾਂ ਪਹਿਲਾਂ?
ਹਾਂਜੀ, ਥੋੜ੍ਹੇ ਦਿਨ ਪਹਿਲਾਂ ਗੱਲ ਹੋਈ ਸੀਗੀ। ਉਹ ਮਤਲਬ ਮੇਰੇ ਬਰਥਡੇ 'ਤੇ ਉਹਨੇ ਮੈਨੂੰ ਫੋਨ ਕੀਤਾ ਸੀ, ਗੱਲ ਹੋਈ ਸੀਗੀ। ਉਸ ਤੋਂ ਬਾਅਦ ਸਾਡੇ ਪਿੰਡ ਮਤਲਬ ਸਾਡੀ ਜੁਆਇੰਟ ਫੈਮਿਲੀ ਆ, ਉੱਥੇ ਫੋਨ ਆਇਆ ਸੀ, ਮਤਲਬ ਫੋਨ ਉਹਦਾ ਆਉਂਦਾ ਹੀ ਰਹਿੰਦਾ ਸੀ, ਅਸੀਂ ਗੱਲ ਕਰਦੇ ਹੀ ਰਹੇ ਹਾਂ। ਪੱਚੀ ਤਰੀਕ ਤੋਂ ਬਾਅਦ ਸਾਡੀ ਨਹੀਂ ਗੱਲ ਹੋਈ ਸੀਗੀ।
ਤੇ ਮੈਨੂੰ ਪਤਾ ਸਵਾਲ ਪੁੱਛਣੇ ਪੈਂਦੇ ਆ, ਅਸੀਂ ਵੀ ਕੀ ਕਰੀਏ। ਇਹ ਸਾਰਾ ਇੰਸੀਡੈਂਟ ਪੱਚੀ ਕਿਹੜੀ ਤਰੀਕ ਦਾ ਮੈਂ ਸੀ?
ਉਨੱਤੀ ਤਰੀਕ ਦੀ ਸ਼ਾਇਦ ਰਾਤ ਦੀ ਗੱਲ ਕਹਿ ਰਹੇ ਆ ਕਿ ਉਹ ਮਤਲਬ ਸਾਡੇ ਆਪਣੇ ਇੱਥੇ ਪੰਜਾਬ 'ਚ I think thirty ਹੋਏਗੀ, ਉਹਨਾਂ ਦੇ ਉਨੱਤੀ ਹੋਏਗੀ, ਕਿ ਉਹ ਉਸ ਰਾਤ ਦੀ ਗੱਲ ਹੈ। ਫਿਰ ਥਰਟੀ ਨੂੰ ਉੱਥੇ ਰਿਪੋਰਟ ਕਰਵਾਈ ਗਈ ਹੈ ਉਹਨਾਂ ਦੇ ਫਰੈਂਡ ਸਰਕਲ ਵੱਲੋਂ ਹੀ ਕਿ ਇੱਦਾਂ ਸਾਨੂੰ ਲੱਭ ਨਹੀਂ ਰਿਹਾ ਉੱਥੇ। ਮਤਲਬ ਹੁਣ ਪੁਲਿਸ ਵੀ ਨਹੀਂ ਦੱਸਦੀ ਪਈ ਕਿ ਉਸ ਘਰ ਦੇ ਵਿੱਚ ਜਿੱਥੇ ਇੰਸੀਡੈਂਟ ਹੋਇਆ ਆ ਉੱਥੇ ਕੀ ਹੋਇਆ ਆ, ਕੀ ਨਹੀਂ ਹੋਇਆ। ਮਤਲਬ ਸਾਨੂੰ ਕੋਈ ਕੁਛ ਵੀ ਨਹੀਂ, ਮਤਲਬ ਅਸੀਂ ਕਿਸੇ ਵੀ ਸਿੱਟੇ 'ਤੇ ਨਹੀਂ ਪਹੁੰਚ ਰਹੇ ਹੈਗੇ। ਅਸੀਂ ਇੰਨਾ ਕਹਿਣ ਦੇ ਬਾਵਜੂਦ ਵੀ ਸਾਡਾ ਕੁਛ ਨਹੀਂ ਪਤਾ ਚੱਲ ਰਿਹਾ।
ਪੰਜਾਬ 'ਚ ਤਾਂ ਜਦੋਂ ਤੁਸੀਂ ਕਹਿੰਦੇ ਹੋ ਪੰਜਾਬ ਪੰਜਾਬ 'ਚ ਬੰਦੇ ਨੂੰ ਇਹ ਤਾਂ ਹੁੰਦਾ ਵੀ ਮੈਂ ਮੰਤਰੀਆਂ ਸੰਤਰੀਆਂ ਕੋਲ ਜਾਊਂਗਾ, ਕਿਸੇ ਤਰੀਕੇ ਦਬਾਅ ਪਵਾ ਦੂੰਗਾ, ਉੱਥੇ ਤਾਂ ਕੋਈ ਇਹੋ ਜਿਹੀ ਗੱਲ ਵੀ ਨਹੀਂ।
ਹਾਂਜੀ, ਜਿੰਨਿਆਂ ਤੋਂ ਵੀ ਚਲੋ ਜਿੰਨਾਂ ਨੂੰ ਵੀ ਸਾਡੀ ਪਹੁੰਚ ਸੀਗੀ ਹੈ ਨਾ, ਜਿੰਨਿਆਂ ਤੋਂ ਵੀ ਕਹਾਇਆ ਆ, ਕਿਹਾ ਆ, ਜ਼ਰੂਰ ਕਿਹਾ ਆ, ਪਰ ਮਤਲਬ ਗੱਲ ਇਹ ਹੈ ਨਾ ਕਿ ਵੀ ਪੰਜਾਬ ਦੇ ਵਿੱਚ ਹੁਣ ਤੱਕ ਸਾਨੂੰ ਕੁਛ ਰਿਜ਼ਲਟ ਮਿਲ ਜਾਂਦਾ, ਚਾਹੇ ਮੇਰੇ ਬ੍ਰਦਰ ਦੀ ਡੈੱਡ ਬੋਡੀ ਮਿਲ ਜਾਂਦੀ, ਚਾਹੇ ਮੇਰਾ ਬ੍ਰਦਰ ਕਿਵੇਂ ਵੀ ਮਿਲ ਜਾਂਦਾ ਜਾਂ ਉਹਦੇ ਕਾਤਲ ਮਿਲ ਜਾਂਦੇ, ਸਾਨੂੰ ਮਿਲ ਜਾਂਦੇ। ਸਾਨੂੰ ਕੋਈ ਗੱਲ ਦੱਸੀ ਨਹੀਂ ਜਾ ਰਹੀ। ਮਤਲਬ ਸਾਡਾ ਇਹ ਹੱਕ ਹੈ ਵੀ ਸਾਨੂੰ ਸਾਡਾ ਪਤਾ ਲੱਗੇ ਵੀ ਸਾਡੇ ਬੱਚੇ ਨਾਲ ਹੋਇਆ ਕੀ ਹੈ।
ਮਾਪੇ ਸੇਫ ਕਰਨ ਵਾਸਤੇ ਆਪਣੇ ਬੱਚੇ ਭੇਜਦੇ ਆ ਵੀ ਪੰਜਾਬ ਦੇ ਵਿੱਚ ਕ੍ਰਾਈਮ ਹੋ ਗਿਆ ਜੀ, ਪੰਜਾਬ ਦੇ ਵਿੱਚ ਬੱਚੇ ਨਸ਼ੇ ਦੇ ਵਿੱਚ ਜਾ ਰਹੇ ਆ, ਪੰਜਾਬ ਦੇ ਵਿੱਚ ਵੀ ਚਲੋ ਬੱਚੇ ਦਾ ਫਿਊਚਰ ਵਧੀਆ, ਵੀ ਨੌਕਰੀਆਂ ਨਹੀਂ ਮਿਲ ਰਹੀਆਂ, ਸੇਫ ਹੋ ਜਾਏ ਸਾਡਾ ਬੱਚਾ, ਪਰ ਸੇਫ ਤਾਂ ਉੱਥੇ ਵੀ ਨਹੀਂ ਹੈ।
I think ਹੁਣ ਕੈਨੇਡਾ ਦੇ ਵਿੱਚ ਕੁਛ ਵੀ ਸੇਫ ਨਹੀਂ ਹੈਗਾ। ਪਤਾ ਨਹੀਂ ਸਾਡੇ ਨਾਲ ਹੁਣ ਹੋਈ ਹੈ, ਅਸੀਂ ਤਾਂ ਕਹਿ ਰਹੇ ਹਾਂ। ਚਲੋ ਅਸੀਂ ਚਾਹੁੰਦੇ ਹਾਂ ਕਿ ਕਿਸੇ ਹੋਰ ਨਾਲ ਨਾ ਹੋਵੇ, ਕੋਈ ਇਹੋ ਜਿਹੇ ਜਾਲ 'ਚ ਕੋਈ ਨਾ ਫਸੇ। ਕਿ ਅਸੀਂ ਤਾਂ ਇੱਥੋਂ ਤਾਂ ਭੇਜੇ ਆ ਕਿ ਚਲੋ ਬੱਚੇ ਕੋਈ ਵਧੀਆ ਚੀਜ਼ ਅੱਗੇ ਸਿੱਖਣਗੇ, ਕੋਈ ਕੰਮ ਕਰਨਗੇ, ਪਰ ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਹੀ ਸਹੀ ਹੈ। ਜਿਸ ਤੱਕ ਇੱਦਾਂ ਦੇ ਹਾਲਾਤ ਅਸੀਂ ਦੇਖ ਰਹੇ ਹਾਂ, ਉਹਨਾਂ ਦਾ ਸਿਸਟਮ ਦੇਖ ਰਹੇ ਹਾਂ, ਤਾਂ ਪੰਜਾਬ ਦਾ ਸਿਸਟਮ ਹੀ ਸ਼ਾਇਦ ਉੱਥੋਂ ਵਧੀਆ ਆ।
ਤੁਹਾਡਾ ਇਕੱਲਾ ਭਰਾ ਸੀਗਾ?
ਮੇਰਾ ਛੋਟਾ ਭਰਾ ਸੀਗਾ ਜੀ।
ਯਕੀਨ ਤਾਂ ਨਹੀਂ ਹੁੰਦਾ ਹੋਣਾ ਵੀ ਆਹ ਕੀ ਵਾਪਰ ਗਿਆ ਨਵਦੀਪ ਨਾਲ।
ਨਹੀਂ ਨਹੀਂ ਜੀ, ਇਹ ਕਿੱਥੇ, ਮੈਂ ਸਾਨੂੰ ਤਾਂ ਇਹ ਲੱਗ ਰਿਹਾ ਵੀ ਕਦੋਂ ਆ ਸਕਦੇ ਨੇ, ਪਰ ਜਿਹੜੀ ਕੋਈ ਗੱਲ ਜਿਵੇਂ ਚੱਲ ਰਹੀ ਹੈ, ਇਹ ਕਦੇ ਐਂ ਲੱਗਦਾ ਹੁੰਦਾ ਵੀ ਝੂਠੀਆਂ ਹੋ ਜਾਣਗੀਆਂ। ਪਰਮਾਤਮਾ ਉਸ ਤੋਂ ਪਰਮਾਤਮਾ ਨੂੰ ਇਹ ਕਾਮਨਾ ਕਰਦੇ ਹਾਂ ਵੀ ਇਹ ਸੱਚੀ ਝੂਠੀਆਂ ਹੋ ਜਾਣ ਜਿਹੜੀਆਂ ਸਾਡੇ ਕੋਲੇ ਪਹੁੰਚੀਆਂ ਖਬਰਾਂ ਨੇ। ਸੋ ਜਿਹੜੀ ਗੱਲ ਹੈ, ਇਹ ਸਾਡਾ ਵੀਰ ਹੈ ਜਿਹੜਾ ਸੰਘਰਸ਼ੀਲ ਬੰਦਾ ਰਿਹਾ, ਇਹ ਤਾਂ ਜਰੀ ਜਾ ਰਿਹਾ ਗੁਰੂ ਦੇ ਭਾਣੇ ਦੇ ਵਿੱਚ ਰਹਿਣ ਵਾਲਾ। ਸੋ ਇਸ ਕਰਕੇ ਬਹੁਤ ਵੱਡੀ ਗੱਲ ਹੈ, ਕਿਸੇ ਪੁੱਤ ਦਾ ਚਲੇ ਜਾਣਾ, ਬਾਪ ਨੇ ਸਾਰੀ ਗੱਲ ਜਰ ਲੈਣੀ ਬਹੁਤ ਔਖਾ। ਕੋਈ ਬਾਪ ਆਪਣੇ ਪੁੱਤ ਦੀ ਗੱਲ ਜਰਨੀ ਬਹੁਤ ਔਖੀ ਹੈ। ਇਸ ਕਰਕੇ ਸੰਘਰਸ਼ੀਲ ਬੰਦਾ ਹੋਣ ਕਾਰਨ ਇਹ ਬਾਈ ਨੇ ਸਾਰੀਆਂ ਗੱਲਾਂ ਝੱਲ ਰਿਹਾ ਮੁਸੀਬਤਾਂ ਦੇ ਵਿੱਚੋਂ ਸੰਘਰਸ਼।
ਸੰਘਰਸ਼ ਸੰਘਰਸ਼ ਕਿਸਾਨੀ ਨੂੰ ਲੈ ਕੇ ਜਾਂ?
ਨਹੀਂ ਨਹੀਂ, ਇਹ ਸਾਡੇ ਪੰਜਾਬ ਦਾ ਇੰਪਲਾਈ ਫੈਡਰੇਸ਼ਨ ਪੰਜਾਬ ਦਾ ਪ੍ਰਧਾਨ ਹੈ, ਪਾਵਰਕਾਮ ਦੇ ਪਾਵਰਕਾਮ ਦੇ ਵਿੱਚੋਂ ਹੁਣ ਰਿਟਾਇਰ ਹੋਏ। ਇਹਨਾਂ ਦਾ ਸਮਾਂ ਹਜੇ ਵੀ ਪ੍ਰਧਾਨਗੀ ਕਰ ਰਹੇ ਹੈ, ਕਿਉਂਕਿ ਉਹ ਦੋ ਸਾਲ ਬਾਅਦ ਚੋਣ ਹੁੰਦੀ ਹੈ, ਇਹਨਾਂ ਨੂੰ ਥੋੜ੍ਹਾ ਸਮਾਂ ਹੋਇਆ ਰਿਟਾਇਰ ਹੋਇਆਂ ਨੂੰ। ਇਸ ਕਰਕੇ ਵੀ ਬਹੁਤ ਹੀ ਅੱਛਾ ਇਨਸਾਨ। ਸਾਡੇ ਵੀ ਇੱਥੇ ਸਾਡੇ ਜਿਹੜੇ ਯਾਰ ਦੋਸਤ ਹੈ, ਇਹ ਮਾਸਟਰ ਜੀ ਬੈਠੇ ਹੈ, ਸਾਰਿਆਂ ਨਾਲ ਫੈਮਿਲੀ ਰਿਲੇਸ਼ਨ ਨੇ, ਕੋਈ ਜਾਤੀ ਨਹੀਂ। ਅਤੇ ਇਸ ਕਰਕੇ ਵੀ ਇੰਨਾ ਵਧੀਆ ਇਨਸਾਨ ਅਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ। ਅਤੇ ਇਹਦੇ ਕਿਉਂ ਪਤਾ ਨਹੀਂ ਕਿਉਂ ਇੰਨੇ ਮਾੜੇ ਕਰਮ ਲਿਖੇ ਆ। ਜਦੋਂ ਸੁੱਖ ਦਾ ਟਾਈਮ ਆਉਂਦਾ ਉਦੋਂ ਕੋਈ ਨਾ ਕੋਈ ਇਹਦੇ ਸੱਟ ਐਸੀ ਵੱਜਦੀ ਹੈ। ਬਹੁਤ ਹੀ ਮਾੜੀ ਗੱਲ ਹੈ। ਜਿੱਥੇ ਅਸੀਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਵੀ ਉੱਥੇ ਬੱਚਿਆਂ ਨੂੰ ਸਿਕਿਉਰ ਕਰਨ ਲਈ ਭੇਜਦੇ ਹਾਂ, ਇੱਥੇ ਪੰਜਾਬ ਦੇ ਵਿੱਚ ਹੁੰਦੇ ਅਸੀਂ ਸੀ ਬੀ ਆਈ ਦੀ ਜਾਂਚ ਕਰਾ ਲਾਂਗੇ, ਉਹਦੀ ਮੰਗ ਕਰ ਲਾਂਗੇ ਵੀ ਆਹ ਹੋਣੀ ਚਾਹੀਦੀ ਹੈ, ਕੋਈ ਜਾਂਚ ਲਾਓ ਇਹ 'ਤੇ, ਅਤੇ ਉੱਥੇ ਅਸੀਂ ਕੁਛ ਵੀ ਨਹੀਂ ਕਰ ਸਕਦੇ। ਕਹਿੰਦੇ ਉੱਥੇ ਕਾਨੂੰਨ ਬੜੇ ਅੱਛੇ, ਮੈਂ ਕਹਿੰਦਾ ਉੱਥੇ ਤਾਂ ਕਾਨੂੰਨ ਹੀ ਮਾੜੇ ਆ, ਜੋ ਹਾਲੇ ਤੱਕ ਕੋਈ ਇਸ ਗੱਲ ਦੇ ਨਤੀਜੇ 'ਤੇ ਨਹੀਂ ਪਹੁੰਚਿਆ। ਅੱਜ ਅੱਠ ਦਿਨ ਹੋ ਗਏ ਆ, ਨੌ ਦਿਨ ਹੋ ਗਿਆ ਵੀ ਕੋਈ ਗੱਲ ਹੀ ਨਹੀਂ ਕਰ ਰਹੇ। ਕੋਈ ਗੱਲ ਅਸੀਂ ਕਹਿ ਦੇਣ, ਇੱਕ ਪਾਸੇ ਗੱਲ ਤਾਂ ਪੁਲਿਸ ਕਹਿ ਸਕਦੀ ਹੈ ਵੀ ਇਹ ਹੋ ਗਿਆ, ਲੱਭਾਂਗੇ, ਲੱਭਣ ਦੇ ਟਾਈਮ ਲੱਗ ਸਕਦੇ, ਇਹ ਵੀ ਗੱਲ ਮੰਨ ਸਕਦੇ ਹਾਂ। ਪਰ ਕਾਨੂੰਨ ਜੇ ਕਹੀਏ ਤਾਂ ਅਸੀਂ ਨਹੀਂ ਕਹਿ ਸਕਦੇ ਵੀ ਉੱਥੇ ਕਾਨੂੰਨ ਵਧੀਆ। ਕਹਿੰਦੇ ਉੱਥੇ ਕਾਨੂੰਨ ਫੋਲੋ ਕਰਦੇ ਆ, ਫੋਲੋ ਕਰਨ ਵਾਲੀਆਂ ਗੱਲਾਂ ਨਹੀਂ ਆ। ਬਹੁਤ ਹੀ ਮੰਦਭਾਗੀ ਘਟਨਾ। ਪੰਜਾਬ ਦੇ ਕਿੰਨੇ ਨੌਜਵਾਨ ਅਸੀਂ, ਇਹ ਤਾਂ ਸਾਡਾ ਬੱਚਾ ਤਾਂ ਦੁੱਖ ਲੱਗ ਰਿਹਾ ਨਾ। ਕਿੰਨੇ ਨੌਜਵਾਨ ਤੁਸੀਂ ਮੀਡੀਆ ਵਾਲੇ ਦੇਖਦੇ ਹੋ, ਕਿੰਨੇ ਬੱਚਿਆਂ ਦੀਆਂ ਪੰਜਾਬ ਦੀਆਂ ਖਬਰਾਂ ਆਉਂਦੀਆਂ, ਅੱਜ ਪੰਜਾਬ ਦਾ ਨੌਜਵਾਨ ਦਾ ਕਤਲ ਹੋ ਗਿਆ। ਅੱਜ ਇਹ ਰੋਜ਼ਾਨਾ ਵਾਂਗੂ ਇੱਕ ਦੋ ਦਿਨਾਂ ਬਾਅਦ ਖਬਰਾਂ ਆ ਰਹੀਆਂ। ਦੇਖੋ, ਇਹ ਬਹੁਤ ਮਾੜੀ ਗੱਲ ਹੈ। ਅਤੇ ਅਸੀਂ ਬੱਚਿਆਂ ਨੂੰ ਕਿੱਥੇ ਰੱਖਾਂਗੇ ਜੇ ਇੱਧਰ ਦਾ ਪੰਜਾਬ ਦੇ ਵਿੱਚ ਨਸ਼ੇ ਕਰਕੇ ਸਾਡੇ ਸਾਹਮਣੇ ਦਾ ਕੁਛ ਹੋ ਜਾਏ, ਉਹ ਤਾਂ ਜਰ ਲਈਏ ਨਾ।
ਅਸੀਂ ਤਾਂ ਇਹ ਕਹਿੰਦੇ ਹਾਂ ਇੱਥੇ ਸਾਡੇ ਹੱਥਾਂ 'ਚ ਤਾਂ ਹੋ ਜੇ, ਹੁਣ ਸਾਡੇ ਕੋਲ ਕੁਛ ਵੀ ਨਹੀਂ। ਅਸੀਂ ਤਾਂ ਫਿਰ ਉਹਨਾਂ ਸਰਕਾਰਾਂ ਨੂੰ, ਉੱਥੋਂ ਦੀ ਕੈਨੇਡਾ ਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕੋਈ ਕਾਨੂੰਨ ਬਣਾਉਣ ਵੀ ਕੋਈ ਉੱਥੇ ਸਿਕਿਉਰ ਰਹਿ ਸਕੇ ਕੋਈ। ਤੋ ਇਸ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ, ਇਹਨਾਂ ਦੇ ਦੁੱਖਾਂ ਦਾ ਪਹਾੜ ਡਿੱਗਿਆ ਪਰਿਵਾਰ ਦੇ ਉੱਪਰ, ਬਹੁਤ ਔਖਾ।
ਅੱਜ ਵੀ ਫੋਨ 'ਚ ਵੱਜਦਾ ਹੋਣਾ, ਇਹਨੂੰ ਐਂ ਲੱਗਦਾ ਹੋਣਾ ਵੀ ਪੁੱਤ ਦਾ ਫੋਨ ਆ।
ਵੀ ਪੁੱਤ ਦਾ ਫੋਨ ਆਇਆ ਹੋਊਗਾ, ਸਾਨੂੰ ਲੱਗਦਾ ਵੀ ਕਦੇ ਐ ਆਉਂਦਾ ਦਿਖੂਗਾ ਖਾਨੀ। ਇੰਨੇ ਸਮੇਂ ਸੱਤ ਸੱਤ ਅੱਠ ਸਾਲ ਬਹੁਤ ਔਖਾ ਹੁੰਦਾ ਪੁੱਤ ਨੇ ਦੂਰ ਰਹਿਣਾ। ਅਤੇ ਸਾਡੇ ਬੇਟੇ ਆਰਮੀ 'ਚ ਸੀਗੇ, ਮੇਰੇ ਬੇਟੇ, ਉਹ ਤਿੰਨ ਮਹੀਨਿਆਂ ਬਾਅਦ ਆ ਜਾਂਦੇ, ਨਾਲੇ ਤਿੰਨ ਮਹੀਨੇ ਵੀ ਐਂ ਉਡੀਕਦੇ ਰਹਿੰਦੇ ਵੀ ਆਉਣਗੇ ਵੀ ਆਉਣਗੇ। ਹੁਣ ਇੱਕ ਹਜੇ ਸਰਵਿਸ ਕਰ ਰਿਹਾ, ਇਹਨਾਂ ਦੇ ਸਾਢੇ ਸੱਤ ਸਾਲ ਅੱਠ ਸਾਲ ਬੱਚੇ ਨੇ ਦੂਰ ਰਹਿਣਾ। ਧੰਨ ਹੈ ਇਹਨਾਂ ਦੀ ਭੈਣ, ਨਵਦੀਪ ਦੀ ਭੈਣ, ਉਹਦਾ ਪਿਤਾ ਵੀ ਚੱਲ ਰਿਹਾ। ਛੋਟੇ ਜਿਹੇ ਨੂੰ ਪਾਲਿਆ ਉਹਨਾਂ ਦੇ ਸੰਯੋਗ ਤੋਂ ਪਰਿਵਾਰ ਇਕੱਠਾ। ਇਹ ਉਹਦੇ ਭਰਾ ਨੇ ਵੱਡੇ, ਉਹਨਾਂ ਨੇ ਜਦੋਂ ਉਹ ਅੱਠ ਨੌ ਮਹੀਨਿਆਂ ਦਾ ਸੀ ਉਹਦੀ ਮਾਤਾ ਚਲੀ ਗਈ ਸੀ, ਮਰ ਗਈ।
ਅੱਠ ਨੌ ਮਹੀਨਿਆਂ ਦਾ।
ਹਾਂ, ਅੱਠ ਨੌ ਮਹੀਨਿਆਂ ਦਾ ਸੀ ਕੁੱਲ, ਪਾਲਿਆ ਸਾਰੇ ਪਰਿਵਾਰ ਨੇ ਇਕੱਠੇ ਨੇ। ਇੰਨੀਆਂ ਕਠਿਨਾਈਆਂ ਦੇ ਵਿੱਚ ਜਦੋਂ ਸੁੱਖ ਦਾ ਟਾਈਮ ਆਇਆ, ਪਰਮਾਤਮਾ ਨੇ ਐਡੀ ਵੱਡੀ ਕਰੋਪੀ ਇਹਦੇ ਪਰਿਵਾਰ 'ਤੇ ਸਿੱਟੀ ਹੈ, ਦੱਸ ਨਹੀਂ ਸਕਦੇ ਵੀਰੇ ਤੁਹਾਡੇ ਮੇਰੇ ਤੇ। ਬਸ ਸਹੀ।
ਭਰਾ ਗੱਲਾਂ ਤਾਂ ਕਰਦਾ ਹੋਣਾ ਵੀ ਹੁਣ ਪੱਕੇ ਹੋ ਜਾਂਗੇ, ਪੱਕੇ ਹੋ ਜਾਂਗੇ, ਤੈਨੂੰ ਵੀ ਬੁਲਾ ਲੈਣਾ, ਮੇਰੇ ਨਾਲ ਆ ਜਾਈਂ, ਬੜੀਆਂ ਗੱਲਾਂ ਕਰਦਾ।
ਬਹੁਤ ਜੀ, ਬਹੁਤ ਗੱਲਾਂ ਕਰਦਾ ਸੀਗਾ ਜੀ। ਸਾਡਾ ਸ਼ ਇਕੱਠੀ ਫੈਮਿਲੀ, ਸਾਡਾ ਛੇ ਭਰਾਵਾਂ ਦਾ ਛੋਟਾ ਭਰਾ ਸੀਗਾ ਜੀ। ਬਹੁਤ ਲਾਡਾਂ ਨਾਲ ਪਾਲਿਆ ਸੀਗਾ ਜੀ ਅਸੀਂ ਉਹਨੂੰ, ਲਾਡਲਾ ਸੀ ਸਾਡਾ ਜੀ ਉਹ। ਬਸ ਇਹੀ ਚਾਹੁੰਦੇ ਜੀ, ਮੰਗ ਜੀ ਸਾਨੂੰ ਸਾਡਾ ਭਰਾ ਜਿੰਦਾ ਜਾਂ ਮੁਰਦਾ ਜਿਵੇਂ ਵੀ ਹੈ ਜੀ, ਸਾਨੂੰ ਸਾਨੂੰ ਕੋਲ ਸਾਡੇ ਕੋਲ ਚੌਂ ਪਹੁੰਚਣਾ ਚਾਹੀਦਾ ਜੀ।
ਤਾਂ ਇਹ ਪਰਿਵਾਰ ਨਾਲ ਅਸੀਂ ਗੱਲਬਾਤ ਕੀਤੀ ਆ ਤੇ ਅਸਲ ਦੇ ਵਿੱਚ ਗੱਲ ਇਹ ਆਉਂਦੀ ਆ ਵੀ ਕੀ ਨਵਦੀਪ ਨਾਲ ਕੀ ਦੁਸ਼ਮਣੀ ਸੀਗੀ, ਕਿਉਂ ਇਹ ਸਭ ਕੁਝ ਕੀਤਾ ਗਿਆ, ਕਿਉਂ ਪਲਾਨ ਕੀਤਾ ਗਿਆ? Ho'ney Tr'ap ਜੇ ਲਾਇਆ ਵੀ ਹੈ ਤੇ ਜੇ ਉਹਨਾਂ ਨੂੰ ਪੈਸੇ ਚਾਹੀਦੇ ਸੀ ਤਾਂ ਪੈਸੇ ਦੀ ਮੰਗ ਕਰ ਲੈਂਦੇ, ਕੁਛ ਕਰ ਲੈਂਦੇ, ਉਹ ਵੀ ਕੋਈ ਮੰਗ ਨਹੀਂ ਕੀਤੀ। ਅਤੇ ਡੈੱਡ ਬੋਡੀ ਜਿਹੜੀ ਆ ਉਹ ਹਜੇ ਤੱਕ ਮਿਲ ਨਹੀਂ ਪਾਈ। ਪਰਿਵਾਰ ਜਿਹੜਾ ਜ਼ਰੂਰ ਡੈੱਡ ਡਿਕਲੇਅਰ ਇਹਨਾਂ ਨੇ ਕਰ ਦਿੱਤਾ, ਇੱਕ ਦੱਸ ਦਿੱਤਾ ਵੀ ਮਰਡਰ ਹੋ ਗਿਆ, ਪਰ ਅਸਲ ਦੇ ਵਿੱਚ ਹੁਣ ਡੈੱਡ ਬੋਡੀ ਕਿੱਥੇ ਆ? ਪਰਿਵਾਰ ਜੇ ਪੁੱਛਦਾ ਹੈ ਤਾਂ ਪਰਿਵਾਰ ਨੂੰ ਜਾਣਕਾਰੀ ਵੀ ਹਜੇ ਤੱਕ ਸਾਂਝੀ ਨਹੀਂ ਕੀਤੀ ਜਾ ਰਹੀ। ਸਭ ਤੋਂ ਵੱਡੀ ਗੱਲ ਹੈ ਵਾ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ ਵੀ ਬਾਹਰ ਜਾਵੇ, ਆਪਣੇ ਸੁਪਨੇ ਜਿਹੜੇ ਆ ਉਹ ਸਾਕਾਰ ਕਰੇ, ਸੁਪਨੇ ਜਿਹੜੇ ਆ ਉਹ ਪੂਰੇ ਕਰੇ। ਪਰ ਦੇਖ ਸਕਦੇ ਹੋ ਵੀ ਇਹ ਤਾਂ ਹੁਣ ਇਹੀ ਕਹਿ ਰਹੇ ਆ ਵੀ ਸਾਡਾ ਪੁੱਤ ਦੀ ਡੈੱਡ ਬੋਡੀ ਘੱਟੋ ਘੱਟ ਵਾਪਸ ਭੇਜ ਦਿਓ, ਸਾਨੂੰ ਪਤਾ ਸਾਡੇ ਪੁੱਤ ਨੇ ਨਹੀਂ ਆਉਣਾ। ਇੱਕ ਭੈਣ ਬਾਰ ਬਾਰ ਕਹਿ ਰਹੀ ਹੈ ਮੇਰੇ ਭਰਾ ਨੇ ਪਤਾ ਵੀ ਹੁਣ ਕਿੱਦਾਂ ਲਾਸ਼ ਬਣ ਕੇ ਹੀ ਵਾਪਸ ਆਉਣਾ, ਪਰ ਉਹ ਉਹਦੀ ਲਾਸ਼ ਤਾਂ ਆਵੇ, ਉਹਦੀ ਡੈੱਡ ਬੋਡੀ ਤਾਂ ਆਵੇ। ਸੋ ਅਸੀਂ ਵੀ ਇਹੀ ਗੱਲ ਕਵਾਂਗੇ, ਅਸੀਂ ਵੀ ਕਿਉਂਕਿ ਜੇ ਇਹ ਵੀਡੀਓ ਦੁਨੀਆ ਤੱਕ ਜਾਂਦੀ ਆ, ਕੈਨੇਡੀਅਨ ਸਰਕਾਰ ਤੱਕ ਵੀ ਜਾਂਦੀ ਹੈ, ਪੰਜਾਬ ਸਰਕਾਰ ਤੱਕ ਵੀ ਜਾਂਦੀ ਹੈ, ਮੈਂ ਕਹਿੰਦਾ ਪੰਜਾਬ ਸਰਕਾਰ ਵੀ ਜ਼ਰੂਰ ਇਸ ਦੇ ਵਿੱਚ ਇੰਟਰਫੇਅਰ ਕਰੇ ਕਿਸੇ ਨਾ ਕਿਸੇ ਤਰੀਕੇ ਅਤੇ ਇਸ ਮਾਮਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਸੋਲਵ ਕੀਤਾ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਜਿਹੜਾ ਉਹ ਇਨਸਾਫ ਮਿਲ ਸਕੇ।